Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪਿੰਡ ਬੁਰਜ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਆਪਣੇ ਦੇਸ਼ ਲਈ ਦਿੱਤੀ ਗਈ ਸ਼ਹਾਦਤ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੁਰਜ ਦੇ ਵਸਨੀਕ ਕੁਲਦੀਪ ਸਿੰਘ, ਜੋ ਕਿ ਫੌਜ ਵਿੱਚ ਸੇਵਾ ਨਿਭਾ ਰਿਹਾ ਸੀ, ਜਿਸ ਦੀ ਜੰਮੂ ਵਿੱਚ ਗੋਲੀਬਾਰੀ ਦੌਰਾਨ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਸ਼ਹੀਦ ਕੁਲਦੀਪ ਸਿੰਘ ਦੇ ਮਾਤਾ-ਪਿਤਾ ਨੇ ਦੱਸਿਆ ਕਿ ਉਹਨਾਂ ਦੇ ਪੰਜ ਧੀਆਂ ਪੁੱਤਰ ਸਨ, ਜਿਨ੍ਹਾਂ ਵਿੱਚੋਂ ਉਹਨਾਂ ਦੇ ਤਿੰਨ ਪੁੱਤਰ ਜੋ ਤਿੰਨੋਂ ਹੀ ਫੌਜ ਵਿੱਚ ਸੇਵਾ ਨਿਭਾ ਰਹੇ ਸਨ, ਪਰ ਕੁਲਦੀਪ ਸਿੰਘ ਸਭ ਤੋਂ ਵੱਡਾ ਸੀ, ਜਿਸ ਦੀ ਡਿਊਟੀ ਦੌਰਾਨ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦਸ ਤੋਂ ਪੰਦਰਾਂ ਦਿਨ ਪਹਿਲਾਂ ਹੀ ਕੁਲਦੀਪ ਸਿੰਘ ਛੁੱਟੀ ਕੱਟ ਕੇ ਡਿਊਟੀ ਤੇ ਵਾਪਸ ਗਿਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਡਿਊਟੀ ਉਸ ਦੀ ਆਖਰੀ ਡਿਊਟੀ ਹੋਵੇਗੀ। ਦੂਜੇ ਪਾਸੇ ਜੇਕਰ ਗੱਲ ਕਰੀਏ ਕੁਲਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਦੀ, ਤਾਂ ਉਹਨਾਂ ਦੀ ਪਤਨੀ ਅਤੇ ਦੋ ਬੱਚੇ ਜੋ ਕਿ ਕੁਲਦੀਪ ਸਿੰਘ ਦੇ ਨਾਲ ਹੀ ਜੰਮੂ ਵਿੱਚ ਰਹਿ ਰਹੇ ਸਨ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਾਡੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ ਸਾਡੀ ਬਣਦੀ ਮਾਲੀ ਸਹਾਇਤਾ ਕੀਤੀ ਜਾਵੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੰਮ ਕਰ ਕਰਕੇ ਮੈਂ ਕਿਤੇ ਹੋ ਗਈ ਜੋ ਬੁੱਢੀ, ਇਹ ਮੇਰਾ ਸੁੱਖ ਦਾ ਟਾਈਮ ਆਇਆ ਤੇ ਮੈਨੂੰ ਲੈ ਗਈਆਂ ਈ ਲੁੱਟਾਂ। ਐ ਲੁੱਟਾਂ, ਮੇਰੇ ਕੋ ਉੱਠਿਆ ਨਹੀਂ ਜੋ ਜਾਣਾ, ਇਸ ਤਰ੍ਹਾਂ ਮੈਂ ਤੁਰ ਜਾਣਾ ਜੋ। ਹਾਏ ਹਾਏ ਪੁੱਤ ਵੇ, ਕਿੱਥੇ ਤੈਨੂੰ ਮੈਂ ਵਾਜਾਂ ਮਾਰਾਂ।
ਮੰਮੀ, ਹੌਸਲੇ ਹੌਸਲੇ।
ਹਾਏ ਹਾਏ
ਮਾਤਾ ਜੀ, ਤੁਹਾਡਾ ਤੁਹਾਡਾ ਪੁੱਤ ਸ਼ਹੀਦ ਹੋ ਗਿਆ ਵਾ, ਦੇਸ਼ ਲਈ ਜਾਨ ਦਿੱਤੀ ਉਹਨੇ ਆਪਣੀ, ਕੀ ਕਹਿਣਾ ਚਾਹੁੰਦੇ ਹੋ?
ਹਾਏ, ਬਹੁਤ ਸੋਹਣਾ, ਚਲ ਮਾਲਕ ਨੇ ਸੋਹਣੀ ਰੋਟੀ ਦਿੱਤੀ ਸੀ। ਇਸ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ। ਮੇਰੇ ਨਾਲ ਗੱਲਾਂ ਵੀ ਉਹਨੇ ਪਹਿਲਾਂ ਦਸ ਵਜੇ ਕੀਤੀਆਂ। ਆਂਦਾ, ਮੰਮੀ ਕੀ ਕਰਨ ਡਈ? ਮੈਂ ਮੈਂ ਤਾਂ ਰੋਟੀ ਖਾ ਕੇ ਹਟੀ ਪੁੱਤ। ਆਂਦਾ, ਪਾਣੀ ਪੀ ਲਿਆ ਸੀ, ਚਾਹ ਪੀ ਲਈ ਆ, ਰੋਟੀ ਖਾ ਲਈ। ਮੁੜ ਕੇ ਆਂਦਾ, ਦਵਾਈ ਨਾ ਛੱਡੀ। ਮੈਨੂੰ ਨਹੀਂ ਪਤਾ ਵੀ ਮੈਨੂੰ ਕਿਹੜੀਆਂ ਦਵਾਈਆਂ ਦੀਆਂ ਪੱਕੀਆਂ ਕਰਨ ਡਿਆ ਇਹ। ਜੇ ਮੈਨੂੰ ਪਤਾ ਹੁੰਦਾ, ਮੈਂ ਹੋਰ ਦੋ ਚਾਰ ਕਰ ਲੈਂਦੀ।
ਤੁਹਾਡੇ ਨਾਲ ਕਾਫੀ ਪਿਆਰ ਸੀ ਮੇਰੇ ਪੁੱਤ ਦਾ।
ਹਾਂਜੀ, ਬੜਾ ਪਿਆਰ ਸੀ। ਵੱਡਾ ਸੀ ਮੇਰਾ ਪੁੱਤ, ਮੈਨੂੰ ਬੜਾ ਉਹਦਾ ਪਿਆਰ ਸੀ।
ਕਿੰਨੇ ਬੱਚੇ ਮਾਤਾ ਜੀ ਤੁਹਾਡੇ?
ਤਿੰਨ ਕਾਕੇ ਜੇ, ਦੋ ਕੁੜੀਆਂ।
ਫੌਜੀ ਹੈ?
ਹਾਂਜੀ, ਫੌਜੀ ਹੈ।
ਤੇ ਉਹਦੇ ਕਿੰਨੇ ਬੱਚੇ ਆ ਕੁਲਦੀਪ?
ਕੁਲਦੀਪ ਦੇ ਕੁੜੀ ਮੁੰਡਾ ਜੇ ਕਾਕਾ। ਹਾਂਜੀ।
ਨਾ ਸੁਰਜੀਤ ਸਿੰਘ ਸਰ।
ਕਿਵੇਂ ਦੀ ਤੇ ਭਰਾ ਤੁਹਾਡੇ ਨੇ ਸ਼ਹੀਦੀ?
ਸਰ, ਮੇਰੇ ਮੇਰੇ ਸਾਲਾ ਜੀ ਸਰ, ਮੈਂ ਜੀਜਾ ਜੀ ਲੱਗਦਾ ਉਹਨਾਂ ਦਾ। ਹਾਂ, ਮੇਰੇ ਨਾਲ ਸਰ ਬਹੁਤ ਗੂੜਾ ਪਿਆਰ ਸੀ ਉਹਨਾਂ ਦਾ। ਮੇਰੇ ਕੋਲ ਹੀ ਰਹਿੰਦੇ ਸੀ, ਛੁੱਟੀ ਕੱਟਦੇ ਸੀ, ਮੇਰੇ ਕੋਲ ਆਉਂਦੇ ਸੀ ਪਹਿਲੋਂ ਛੁੱਟੀ ਕੱਟ ਕੇ, ਫਿਰ ਮੈਂਓ ਛੱਡਣ ਜਾਂਦਾ, ਮੈਂਓ ਲੈਣ ਜਾਂਦਾ ਉਹਨਾਂ ਨੂੰ। ਇੱਥੇ ਵੀ ਆਉਂਦੇ ਸੀ ਤੇ ਇੱਥੇ ਵੀ ਮੈਂ ਛੱਡ ਕੇ ਜਾਂਦਾ ਉਹਨਾਂ ਨੂੰ। ਮੇਰਾ ਬਹੁਤ ਜ਼ਿਆਦਾ ਪਿਆ ਹੀਰਾ ਭਰਾ ਹੀ ਮੇਰਾ, ਸਾਰਾ ਨਹੀਂ, ਮੇਰਾ ਭਰਾ ਹੀਰਾ ਸੀ। ਇੰਨਾ ਮੇਰਾ ਗੂੜਾ ਪਿਆਰ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਬੋਲ ਨਹੀਂ ਮੇਰੇ ਕੋਲ ਹੈਗੇ ਮੈਂ ਦੋ ਜਿਹੜੇ ਦੱਸ ਸਕਦਾ।
ਪਰਿਵਾਰ ਨੂੰ ਫਿਰ ਕਦੋਂ ਪਤਾ ਲੱਗਾ?
ਪਰਿਵਾਰ ਨੂੰ ਸਰ ਮੈਨੂੰ ਪਤਾ ਲੱਗਾ ਸਰ ਕੁਝ ਸਾਢੇ ਕੁ ਗਿਆਰਾਂ ਬਾਰਾਂ ਵਜੇ, ਜਦੋਂ ਇਹ ਸ਼ਹੀਦੀ ਪਾ ਗਏ ਆ, ਤੇ ਉਹਨਾਂ ਨੇ ਮੈਨੂੰ ਇਹ ਬੇਨਤੀ ਕੀਤੀ ਵੀ ਇਹਨਾਂ ਦੇ ਸਾਲਾ ਜੀ ਉੱਥੇ ਰਹਿੰਦੇ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਕੁਲਦੀਪ ਪੂਰਾ ਹੋ ਗਿਆ ਆ। ਮੈਂ ਕਿਹਾ ਕੀ ਗੱਲ ਬਣੀ? ਕਹਿੰਦਾ ਯਾਰ ਉਹਨਾਂ ਦੇ ਨਾ ਬਾਹਰੋਂ ਆਂਦਾ ਇੱਦਾਂ ਇੱਦਾਂ ਕਰਕੇ ਉਗਰਵਾਦੀਆਂ ਨੇ ਗੋਲੀਆਂ ਮਾਰ ਦਿੱਤੀਆਂ ਆ। ਤੇ ਫਿਰ ਮੈਂ ਸਰ ਉਹਨਾਂ ਨੂੰ ਫਿਰ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੂੰ ਪਤਾ ਨਹੀਂ ਸਰ, ਇਹਨਾਂ ਨੂੰ ਨਹੀਂ ਪਤਾ। ਫਿਰ ਇਹਨਾਂ ਨੂੰ ਮੈਂ ਦੱਸਿਆ ਵੀ ਕੁਲਦੀਪ ਸਿੰਘ ਪੂਰੇ ਹੋ ਗਏ ਆ।
ਹੂੰ। ਇਹ ਹੁਣ ਅੰਤਿਮ ਸੰਸਕਾਰ ਵਾਸਤੇ ਕਦੋਂ ਕਦੋਂ?
ਅੰਤਿਮ ਸੰਸਕਾਰ ਵਾਸਤੇ ਸਰ ਉਹਨਾਂ ਦੀ ਯੂਨਿਟ ਦੇ ਆਪਣਾ ਟੂ ਐਸ ਸੀ ਸਾਹਿਬ ਨਾਲ ਹੁਣ ਗੱਲ ਹੋਈ ਸੀ। ਉਹ ਕਹਿੰਦੇ ਸੀ ਵੀ ਅੰਤਿਮ ਸੰਸਕਾਰ ਵਾਸਤੇ ਅਜੇ ਪੋਸਟਮਾਰਟਮ ਹੋ ਗਏ, ਇੱਥੋਂ ਹੀ ਕੁਝ ਤੁਹਾਡੇ ਕੋਲ ਸਵੇਰੇ ਤੜਕੇ ਸਾਢੇ ਕੁ ਤਿੰਨ ਚਾਰ ਵਜੇ ਤੱਕ ਪਹੁੰਚ ਜਾਂਗੇ।
ਹਾਂਜੀ, ਪਹੁੰਚੇ ਨਹੀਂ?
ਹਾਂਜੀ sir, station headquarter sir Amritsar ਇੱਥੇ ਹੋਈ ਆ, ਤੇਈ ਆਰਮੀ ਬ੍ਰਿਗੇਡ ਦੇ ਵਿੱਚ ਗੱਲ ਹੋਈ ਆ ਮੇਰੀ। ਉਹ ਕਹਿੰਦੇ ਆ ਵੀ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਤਿਆਰ ਆ। ਸਟੇਸ਼ਨ ਹੈੱਡਕੁਆਟਰ ਵਾਲੇ ਕਹਿੰਦੇ ਆ, ਕਹਿੰਦੇ ਜਦੋਂ ਸਾਨੂੰ ਫੋਨ ਆ ਗਿਆ, ਉਹ ਉੱਧਰੋਂ ਫੋਨ ਆ ਗਿਆ, ਅਸੀਂ ਉਸੇ ਵੇਲੇ ਆ ਜਾਣਾ ਹੈ। ਜਿੰਨੇ ਵਜੇ ਸੰਸਕਾਰ ਕਰਨਾ ਉਨੇ ਵਜੇ ਸਾਰਾ ਸਾਡਾ ਟਾਈਮ ਸੈੱਟ ਕਰ ਲਓ। ਉਹਨਾਂ ਨੂੰ ਦੱਸ ਦਿੱਤਾ ਆਪਾਂ।
ਤੇ ਕੁਲਦੀਪ ਸਿੰਘ ਹੈ?
ਕੁਲਦੀਪ ਸਿੰਘ ਸਰ ਵਿਆਹੇ ਸੀ।
ਬੱਚੇ?
ਬੱਚੇ ਸਰ ਦੋ ਹੀ ਉਹਨਾਂ ਦੇ, ਫੈਮਿਲੀ ਮੈਂਬਰ ਹੀ ਸਰ, ਫੈਮਿਲੀ ਮੈਂਬਰ।
ਕੀ ਮੰਗ ਕਰਦੇ ਸਰਕਾਰ ਕੋਲ, ਕੀ ਮੰਗ ਕਰਦੇ?
ਸਰ ਮਾਨ ਸਾਹਿਬ ਕੋਲ ਮੈਂ ਤੇ ਹੱਥ ਜੋੜ ਕੇ ਇਹੀ ਅਪੀਲ ਕਰਦਾ ਹਾਂ ਕਿ ਇਹਨਾਂ ਦੀ ਪਤਨੀ ਨੂੰ ਸਰਕਾਰੀ ਕਿਤੇ ਜੌਬ ਤੇ ਨੌਕਰੀ ਤੇ ਲਵਾ ਕੇ ਦਿੱਤੇ, ਬਹੁਤ ਨੌਕਰੀਆਂ ਦਵਾਉਂਦੇ ਮਾਨ ਸਾਹਿਬ। ਮਾਨ ਸਾਹਿਬ ਨੂੰ ਇਹੋ ਹੀ ਅਪੀਲ ਕਰਨ ਦੇ ਆ ਕਿ ਤੁਹਾਡੀ ਸਰਕਾਰ ਆ ਸੱਚੀ ਸੁੱਚੀ ਆ ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਮਾਂ ਬਾਪ ਸਰ ਉਹਨਾਂ ਦੇ ਕੰਮ ਕਰਨ ਜੋਗੇ ਹੈਗੇ ਨਹੀਂ, ਠੀਕ ਨਹੀਂ ਰਹਿੰਦੇ, ਉਹ ਦਵਾਈ ਖਾਂਦੇ ਡੇਲੀ। ਮਾਂ ਨੂੰ ਵੀ ਹਾਰਟ ਦੀ ਪ੍ਰੋਬਲਮ ਆ, ਪਿਓ ਨੂੰ ਵੀ ਹਾਰਟ ਦੀ ਪ੍ਰੋਬਲਮ ਆ। ਇਹ ਸਰ ਫੋਰਸ ਸਿਖਲਾਈ ਦੇ ਵਿੱਚ ਹੀ ਜੰਮੂ।
ਕਿਹੜੇ ਮਿਸੀ ਕਿਹੜੇ ਉਹਨਾਂ ਨੂੰ?
ਸਰ ਉਹਨਾਂ ਦੇ ਮਿਸਿਜ ਇੱਥੇ ਨਹੀਂ ਹੈਗੇ, ਉਹ ਸਰ ਉੱਥੇ ਨਾਲ ਹੀ ਆ, ਫੈਮਿਲੀ ਮੈਂਬਰ ਹੀ। ਹਾਂਜੀ, ਫੈਮਿਲੀ ਮੈਂਬਰ ਹੈ ਸਰ।
ਵੀਰ ਜੀ, ਹੁਣ ਅਸੀਂ ਸਰਕਾਰ ਤੋਂ ਤੇ ਇਹੋ ਮੰਗ ਕਰਦੇ ਹਾਂ ਵੀ ਦੇਸ਼ ਵਾਸਤੇ ਉਹ ਸ਼ਹੀਦ ਹੋਇਆ ਤੇ ਉਹਦੀ ਸ਼ਹੀਦੀ ਦਾ ਉਹਦਾ ਮੁੱਲ ਪਾਉਣਾ ਚਾਹੀਦਾ। ਬਾਕੀ ਬੱਚੇ ਉਹਦੇ ਛੋਟੇ ਨੇ ਬਿਲਕੁਲ, ਸਾਲ ਦਾ ਤੇ ਪੰਜਾਂ ਸਾਲਾਂ ਦਾ ਬੱਚਾ ਬਸ, ਤੇ ਜਵਾਨ ਅਜੇ ਹੈਗੇ ਆ, ਤੇ ਹੁਣ ਉਹਨਾਂ ਨੂੰ ਨੌਕਰੀ ਮਿਲ ਜੇ ਤਾਂ ਉਹ ਆਪਦੀ ਰੋਟੀ ਖਾ ਸਕਣ। ਤੇ ਬਾਕੀ ਹੁਣ ਅਸੀਂ ਦੋਵੇਂ ਜੀ ਬਿਮਾਰ ਆ ਤੇ ਅਸੀਂ ਉਹਨਾਂ ਨੂੰ ਰੋਟੀ ਹੁਣ ਕਿੱਥੋਂ ਕਮਾ ਕੇ ਖਵਾ ਸਕਦੇ ਜਾਂ ਮੰਜੇ ਮੱਲੇ ਆ।
ਕਿੰਨੇ ਬੱਚੇ ਬਾਪੂ ਜੀ ਪਰਿਵਾਰ ਦੇ ਤੁਹਾਡੇ?
ਬੱਚੇ ਤਿੰਨ, ਦੋ ਗੁੱਡੀਆਂ ਸੀ, ਤਿੰਨ ਬੱਚੇ।
ਹਾਂਜੀ। ਤਿੰਨ ਬੇਟੇ ਆ।
ਹਾਂ।
ਤੇ ਬੇਟੇ ਜਿਹੜੇ ਤਿੰਨੇ ਉਹ ਵੀ ਦੱਸਦੇ ਕਿ ਫੌਜ ਨੌਕਰੀ ਕਰਦੇ ਆ?
ਹਾਂ, ਤਿੰਨੇ ਕਰਦੇ।
ਇਹ ਪਰਿਵਾਰ ਦੇ ਸਭ ਤੋਂ ਵੱਡਾ ਹੀ ਛੋਟਾ ਹੀ ਕਿੱਦਾਂ ਹੈ?
ਇਹ ਵੱਡਾ।
ਸਭ ਤੋਂ ਵੱਡਾ ਹੈ, ਬਾਕੀ ਤੋਂ ਛੋਟੇ ਨੇ।
ਛੋਟੇ।
ਹੂੰ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ?
ਸਾਨੂੰ ਫੋਨ ਸਾਢੇ ਕੁ ਚਾਰ ਵਜੇ ਸਾਡੇ ਹੀ ਧੀ ਜਵਾਈ ਦਾ ਆਇਆ। ਉਹਨਾਂ ਨੂੰ ਹੋਰ ਕਿਸੇ ਨੇ ਦੱਸਿਆ ਵੀ ਉੱਥੇ ਆਹ ਹਮਲਾ ਹੋ ਗਿਆ। ਮੈਂ ਫੋਨ ਸੁਣਿਆ, ਜਦੋਂ ਕੀਤਾ ਤਾਂ ਉਹਨੇ ਦੱਸਿਆ ਵੀ ਕੁਲਦੀਪ ਨੂੰ ਮਾਰ ਘੱਤਿਆ। ਤੇ ਅਸੀਂ ਪੁੱਛਿਆ ਵੀ ਕਿਹਨੇ ਮਾਰ ਘੱਤਿਆ, ਤੇ ਉਹ ਆਂਹਦਾ ਵੀ ਅੱਤਵਾਦੀਆਂ ਨੇ ਮਾਰ ਦਿੱਤਾ। ਉਹ ਆਪਣੀ ਡਿਊਟੀ ਕਰ ਰਹੇ ਪੋਸਟ ਤੇ, ਤੇ ਬਾਹਰ ਦੇ ਵੱਲੋਂ ਫਾਇਰ ਲਾ ਗਏ।
ਕਿੱਥੇ ਪੋਸਟਿੰਗ ਕਿੱਥੇ ਸੀ ਕੁਲਦੀਪ ਦੀ?
ਜੰਮੂ।
ਜੰਮੂ ਹੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਇਹਨੂੰ ਨੌਕਰੀ ਕਰਦੇ ਨੂੰ?
ਇਹਨੂੰ ਬਾਰਾਂ 'ਚ ਹੋਇਆ।
ਹਾਂਜੀ, ਬਾਰਾਂ ਦਾ ਦਸ ਬਾਈ ਸਾਲ ਹੋ ਗਏ, ਬਾਰਾਂ ਸਾਲ ਹੋ ਗਏ।
ਬਾਰਾਂ 'ਚ। ਹਾਂਜੀ। ਆ ਬਾਰਾਂ ਹੀ ਹੋ ਗਏ। ਹਾਂਜੀ।
ਤੇ ਬੱਚੇ ਨੇ
ਬੱਚੇ ਦੋ ਹੀ।
ਕਿੱਡੇ ਕਿੱਡੇ ਹੋ?
ਇੱਕ ਸਾਲ ਦੀ ਗੁੱਡੀ ਹੈ ਤੇ ਪੰਜਾਂ ਸਾਲਾਂ ਦਾ ਬੱਚਾ।
ਘਰ ਦੀ ਪੜ੍ਹੀ ਇਹਦੀ?
ਹਾਂ, ਪੜ੍ਹੀ।
ਠੀਕ ਹੈ।
ਚਲੋ ਮਦਦ ਕਰਦੇ ਸਰਕਾਰ ਸਾਡੀ, ਉਹਨੂੰ ਨੌਕਰੀ ਮਿਲ ਜਾਏ ਤਾਂ ਆਪਣਾ ਘਰ ਚਲਾ ਲਊਗੀ ਤੇ ਅਸੀਂ ਵੀ ਕੋਈ ਦੋ ਸਾਲ ਹੋਰ ਕਰ ਜਾਂਗੇ। ਹਾਂ, ਨਹੀਂ ਤੇ ਫਿਰ ਸਾਡਾ ਵੀ ਮੰਦਾ ਹਾਲ ਹੈ, ਕਿੱਥੋਂ ਰੋਟੀ ਪੂਰੀ ਕਰਕੇ ਦੇਣੀ।
ਤੇ ਪਰਿਵਾਰ ਨਾਲ ਰਹਿੰਦਾ ਸੀ ਉੱਥੇ?
ਹਾਂਜੀ, ਉਸੇ ਨਾਲ।
ਜੰਮੂ ਹੀ।
ਹਾਂਜੀ।
ਤੇ ਸੰਸਕਾਰ ਫਿਰ ਕਿੰਨੇ ਵਜੇ ਦਾ ਦੱਸਿਆ ਉਹਨਾਂ ਨੇ ਕਰਨਾ?
ਸਰਕਾਰ ਦਾ ਤੋਂ ਫੋਨ ਤੋਂ ਆਖੀ ਜਾਂਦੇ ਪੰਜ ਛੇ ਵਜੇ ਨਾਲ ਅਸੀਂ ਪਹੁੰਚਾਂਗੇ ਇੱਥੇ ਤੜਕੇ ਤੜਕੇ, ਰਾਤ ਰਾਤ।
ਕੋਈ ਸਰਕਾਰੀ ਅਧਿਕਾਰੀ ਆਇਆ ਕੋਈ ਅਹ, ਪਰਿਵਾਰ ਨਾਲ ਹਮਦਰਦੀ ਜਤਾਉਣ ਤੇ ਕੋਈ ਇੱਥੇ? ਕੋਈ ਹਲਕਾ ਵਿਧਾਇਕ ਜਾਂ ਕੋਈ
ਨਹੀਂ, ਅਜੇ ਉਹਨਾਂ ਦੇ ਕੋਈ ਨਹੀਂ। ਉਹਨਾਂ ਦੇ ਜਿਹੜੇ ਹੁਣ ਮੁਲਾਜ਼ਮ ਆਉਣੇ ਸ਼ੁਰੂ ਹੋਏ, ਜਿਹੜੇ ਛੁੱਟੀ ਹੋਏ ਸੀ, ਛੁੱਟੀ ਆਏ ਆ ਸੂਬੇਦਾਰ, ਉਹਨਾਂ ਨੂੰ ਉਹਨਾਂ ਭੇਜਿਆ ਵੀ ਉਹਨਾਂ ਦੇ ਘਰ ਤੱਕ ਜਾਓ।
ਤੇ ਆਪਣਾ ਕੋਈ ਲੋਕਲ ਪ੍ਰਸ਼ਾਸਨ ਆਇਆ ਕੋਈ?
ਨਾ, ਹੋਰ ਨਹੀਂ ਅਜੇ ਕੋਈ ਆਇਆ।
ਕੋਈ ਪਟਵਾਰੀ, ਕੋਈ ਤਹਿਸੀਲਦਾਰ?
ਨਾ, ਬਾਕੀ ਸਾਈਡ ਤੋਂ ਕੋਈ ਨਹੀਂ ਆਇਆ ਜੀ।
ਠੀਕ ਹੈ।
ਅਜੇ ਉਹਨਾਂ ਦੇ ਹੀ ਆਉਣੇ ਸ਼ੁਰੂ ਹੋਏ ਆ ਆਰਮੀ ਦੇ, ਕਿ ਘਰ ਤੱਕ ਜਾਓ ਤੇ ਘਰ ਵੇਖੋ, ਪਤਾ ਲਓ ਤੇ ਤਿਆਰੀ ਕਰਾਉਣ ਦੇ ਵੀ ਪੈਂਤੀ ਚਾਹੀਦੀ ਆ, ਚਾਹੀਦਾ, ਜੇ ਚਾਹੀਦਾ, ਉਹਨਾਂ ਦੀ ਵੀ ਸੁਣਦੇ ਆ।
ਠੀਕ। ਤੇ ਆਪਣੀ ਕੋਈ ਖੇਤੀਬਾੜੀ ਵੀ ਹੈ ਕੋਈ ਨਾਲ?
ਨਹੀਂ ਜੀ, ਕੋਈ ਨਹੀਂ ਖੇਤੀਬਾੜੀ, ਇਹੋ ਦਿਹਾੜੀ ਦੱਪਾ ਹੀ ਸੀ।
ਠੀਕ ਹੈ।